Solar dryer machine ਇੱਕ ਅਜਿਹੀ ਮਸ਼ੀਨ ਹੈ ਜੋ ਸੂਰਜ ਤੋਂ ਊਰਜਾ ਲੈ ਕੇ ਕਿਸੇ ਵੀ ਚੀਜ਼ ਵਿੱਚੋਂ ਨਮੀ ਨੂੰ ਸੋਖ ਸਕਦੀ ਹੈ। ਪਰ ਆਮ ਤੌਰ ਤੇ ਇਹ ਮਸ਼ੀਨ ਫਲ, ਸਬਜ਼ੀਆਂ, ਫੁੱਲ ਆਦਿ ਨੂੰ ਲੰਬੇ ਸਮੇਂ ਤੱਕ ਸਾਂਭਣ ਲਈ ਇਹ ਮਸ਼ੀਨ ਜੋ ਹੈ ਕੰਮ ਆਉਂਦੀ ਹੈ। ਆ ਹੁਣ ਅਸੀਂ ਡਿਟੇਲ ਦੇ ਵਿੱਚ ਇਹ ਜਾਣਦੇ ਹਾਂ ਕਿ ਇਹ ਮਸ਼ੀਨ ਕਿਸ ਤਰੀਕੇ ਨਾਲ ਕੰਮ ਕਰਦੀ ਹੈ। Solar dryer machine ਦੇ ਵਿੱਚ ਸੂਰਜ ਦੀ ਰੋਸ਼ਨੀ ਨਮੀ ਵਾਲੀ ਪਦਾਰਥਾਂ ਦੇ ਉੱਪਰ ਪੈਂਦੀ ਹੈ, ਜਿਸ ਦੇ ਨਾਲ ਉਹ ਪਾਣੀ ਦੇ ਵਿੱਚ ਕਨਵਰਟ ਹੁੰਦਾ ਹੈ, ਫਿਰ ਐਵੈਪੋਰੇਸ਼ਨ ਹੋ ਕੇ ਪਾਣੀ ਜਿਹੜਾ ਭਾਫ ਬਣ ਕੇ ਉੱਡ ਜਾਂਦਾ ਹੈ। ਇਹ ਮਸ਼ੀਨ ਦੇ ਵਿੱਚ ਟਰੇ ਜਾਂ ਫਿਰ ਰੈਕ ਲਗਾਏ ਜਾਂਦੇ ਨੇ, ਜਿਨ੍ਹਾਂ ਵਿੱਚ ਸਮਾਨ ਰੱਖਿਆ ਜਾਂਦਾ ਹੈ, ਜਿਨ੍ਹਾਂ ਨੂੰ ਤੁਸੀਂ ਐਵੈਪੋਰੇਸ਼ਨ ਕਰਕੇ ਸਮਾਨ ਨੂੰ ਡਰਾਈ ਕਰਨਾ ਹੈ। ਕਈ ਵਾਰ ਇਹ ਮਸ਼ੀਨ ਦੇ ਵਿੱਚ ਪੱਖੇ ਵੀ ਲੱਗਦੇ ਨੇ, ਜੋ ਕਿ ਗਰਮ ਹਵਾ ਪੈਦਾ ਕਰਦੇ ਨੇ, ਫਿਰ ਜਿਹੜਾ ਵੀ ਸਮਾਨ ਹੈ ਉਸ ਨੂੰ ਸੁਕਾਉਣ ਦੇ ਵਿੱਚ ਮਦਦ ਕਰਦੇ ਨੇ। ਇਹ ਮਸ਼ੀਨ ਦੀ ਕੀਮਤ ਜੋ ਹੈ 16,000 ਤੋਂ ਸ਼ੁਰੂ ਹੋ ਜਾਂਦੀ ਹੈ ਤੇ ਲੱਖਾਂ ਰੁਪਇਆਂ ਤੱਕ ਜਾਂਦੀ ਹੈ। ਤੁਸੀਂ ਇੱਕ ਬਿਜ਼ਨਸ ਪਰਪਸ ਦੇ ਲਈ ਇਹ ਮਸ਼ੀਨ ਨੂੰ ਖਰੀਦਣਾ ਹੈ, ਇਸ ਲਈ ਤੁਸੀਂ ਥੋੜੀ ਵੱਡੀ ਮਸ਼ੀਨ ਲਓ ਤਾਂ ਕਿ ਤੁਹਾਡੇ ਕੋਲ ਜਿਹੜਾ ਸਮਾਨ ਆ ਰਿਹਾ ਹੈ ਡਰਾਈ ਹੋਣ ਵਾਸਤੇ, ਉਹਨੂੰ ਤੁਸੀਂ ਸਹੀ ਤਰੀਕੇ ਦੇ ਨਾਲ ਵੱਡੀ ਕੁਆਲਿਟੀ ਦੇ ਵਿੱਚ, ਵੱਡੀ ਕੁਆਂਟੀਟੀ ਦੇ ਵਿੱਚ ਤੁਸੀਂ ਇਸ ਮਸ਼ੀਨ ਦੇ ਰਾਹੀਂ ਉਹਨੂੰ ਤੁਸੀਂ ਸੁਕਾ ਸਕੋ।